ਚੂੜੇ ਵਾਲੀ ਦੇ ਹਜੇ ਚਾਅ ਵੀ ਨਹੀਂ ਹੋਏ ਸੀ ਪੂਰੇ ਕਿ ਹੁਣ ਸਾਰਾ ਕੁਝ ਸੜ ਕੇ ਹੋਇਆ ਸਵਾਹ, ਸਾਰੇ ਚਾਅ ਰਹਿ ਗਏ ਵਿੱਚ ਹੀ ਅਧੂਰੇ। ਪਿਤਾ ਵੱਲੋਂ ਪਾਈ ਪਾਈ ਜੋੜ ਕੇ ਬੇਟੀ ਨੂੰ ਦਿੱਤਾ ਸੀ ਵਿਆਹ ਦੇ ਵਿੱਚ ਸਮਾਨ। ਮਾਮਲਾ ਬਠਿੰਡਾ ਦੇ ਹਰਦੇਵ ਨਗਰ ਦਾ, ਜਿੱਥੇ ਹਰਦੇਵ ਨਗਰ ਵਿਖੇ ਪੰਜ ਮਹੀਨੇ ਪਹਿਲਾਂ ਇੱਕ ਕਪਲ ਦਾ ਵਿਆਹ ਹੁੰਦਾ ਹੈ ਅਤੇ ਬੀਤੀ ਰਾਤ ਉਹ ਜਿਨ੍ਹਾਂ ਕੱਪੜਿਆਂ ਦੇ ਵਿੱਚ ਬਾਹਰ ਸੁੱਤੇ ਪਏ ਸਨ, ਸਿਰਫ ਉਹਨਾਂ ਦੇ ਤਨ ਦੇ ਵਿੱਚ ਉਹੀ ਕੱਪੜੇ ਰਹਿ ਗਏ, ਬਾਕੀ ਸਾਰਾ ਕੁਝ ਸੜ ਕੇ ਸਵਾਹ ਹੋ ਗਿਆ। ਲੜਕੀ ਦੇ ਪਿਤਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਸਨੇ ਆਪਣੀ ਹੈਸੀਅਤ ਤੋਂ ਵੀ ਜ਼ਿਆਦਾ ਆਪਣੀ ਬੇਟੀ ਨੂੰ ਬੜੇ ਚਾਵਾਂ ਦੇ ਨਾਲ ਉਹਦਾ ਵਿਆਹ ਕੀਤਾ ਸੀ ਤੇ ਸਾਰਾ ਸਮਾਨ ਦਿੱਤਾ ਸੀ, ਜਿਸ ਦੇ ਵਿੱਚ ਸਾਰਾ ਕੁਝ ਸੜ ਕੇ ਬੀਤੀ ਰਾਤ ਸ਼ਾਰਟ ਸਰਕਟ ਹੋਣ ਦੇ ਨਾਲ ਇਹ ਅੱਗ ਲੱਗੀ ਅਤੇ ਅੱਗ ਲੱਗਣ ਦੇ ਕਾਰਨ ਘਰ ਦਾ ਸਾਰਾ ਫਰਨੀਚਰ, ਬੈੱਡ, ਅਲਮਾਰੀ, ਪੱਖੇ, ਕੂਲਰ ਸਾਰਾ ਕੁਝ ਸੜ ਕੇ ਬਿਲਕੁਲ ਸਵਾਹ ਹੋ ਗਿਆ। ਇਸ ਨੂੰ ਦਿਖਾ ਰਹੇ ਹਾਂ ਇਹ ਤਸਵੀਰਾਂ ਸਾਰੀਆਂ ਬਠਿੰਡਾ ਦੇ ਹਰਦੇਵ ਨਗਰ ਦੀਆਂ। ਇਹਨਾਂ ਵੱਲੋਂ ਮੰਗ ਕੀਤੀ ਗਈ ਹੈ ਕਿ ਅਗਰ ਕੋਈ ਉਹਨਾਂ ਦੀ ਬਾਂਹ ਫੜ ਸਕਦਾ ਹੈ ਤਾਂ ਉਹ ਜ਼ਰੂਰ ਉਹਨਾਂ ਦੀ ਮਦਦ ਕਰੇ, ਕਿਉਂ ਵੀ ਕਿਉਂਕਿ ਇਹ ਗਰੀਬ ਪਰਿਵਾਰ ਹੈ, ਪ੍ਰਵਾਸੀ ਪਰਿਵਾਰ ਹੈ ਅਤੇ ਇਹਨਾਂ ਦਾ ਸਾਰਾ ਕੁਝ ਸੜ ਕੇ ਬਿਲਕੁਲ ਸਵਾਹ ਹੋ ਚੁੱਕਿਆ। ਪੰਜ ਮਹੀਨੇ ਪਹਿਲਾਂ ਇਹਨਾਂ ਦਾ ਵਿਆਹ ਹੋਇਆ ਸੀ ਅਤੇ ਇਹ ਪਤੀ ਪਤਨੀ ਬਾਹਰ ਆਪਣਾ ਇਹ ਆਪਣਾ ਪਏ ਹੋਏ ਸਨ। ਜਿਹੜੇ ਇਹਨਾਂ ਦੇ ਤਨ ਦੇ ਵਿੱਚ ਕੱਪੜੇ ਸਨ, ਸਿਰਫ ਉਹੀ ਬਚੇ। ਇਹਨਾਂ ਨੂੰ ਰਾਤ ਨੂੰ ਸਾਢੇ ਬਾਰਾਂ ਇੱਕ ਵਜੇ ਦੇ ਲਗਭਗ ਜਦੋਂ ਇਸ ਸੰਬੰਧੀ ਪਤਾ ਲੱਗਿਆ ਤਾਂ ਇਹਨਾਂ ਵੱਲੋਂ ਆਂਢ ਗੁਆਂਢ ਦੇ ਲੋਕਾਂ ਨੂੰ ਰੌਲਾ ਪਾ ਕੇ ਸੱਦਿਆ ਗਿਆ ਅਤੇ ਫਾਇਰ ਟੈਂਡਰ ਦੀਆਂ ਗੱਡੀਆਂ ਨੂੰ ਬੁਲਾਇਆ ਗਿਆ, ਲੇਕਿਨ ਉਹ ਇੱਥੇ ਨਹੀਂ ਪਹੁੰਚੀਆਂ ਅਤੇ ਲੋਕਾਂ ਵੱਲੋਂ ਹੋਈ ਅੱਗ ਤੇ ਕਾਬੂ ਪਾਇਆ ਗਿਆ। ਅੱਗ ਇੰਨੀ ਕੁ ਭਿਆਨਕ ਸੀ ਕਿ ਸਾਰਾ ਕੁਝ ਹੀ ਸੜ ਕੇ ਬਿਲਕੁਲ ਸਵਾਹ ਹੋ ਗਿਆ। ਇੱਥੋਂ ਤੱਕ ਕਿ ਜਵੈਲਰੀ ਬਿਲਕੁਲ ਸੜ ਚੁੱਕੀ ਹੈ। ਪੈਸੇ ਜਿਹੜੇ ਪੈਸੇ ਕੁਝ ਥੋੜ੍ਹੇ ਮੋਟੇ, ਉਹ ਵੀ ਬਿਲਕੁਲ ਸੜ ਕੇ ਸਵਾਹ ਹੋ ਚੁੱਕੇ ਹਨ। ਅਸੀਂ ਇਹ ਸਾਰੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਹਰਦੇਵ ਨਗਰ ਦੀਆਂ, ਜਿੱਥੇ ਸਿਲਾਈ ਵਾਲੀ ਮਸ਼ੀਨ ਹੈ ਜਿਹੜੀ ਇਹ ਲੜਕੀ ਸਿਲਾਈ ਦਾ ਕੰਮ ਕਰਦੀ ਦੱਸਿਆ ਜਾ ਰਿਹਾ, ਉਹ ਵੀ ਬਿਲਕੁਲ ਸੜ ਕੇ ਸਵਾਹ ਹੋ ਚੁੱਕੀ ਹੈ, ਕਿਉਂਕਿ ਇਹ ਜੋ ਰੁਜ਼ਗਾਰ ਕਰਦੀ ਸੀ ਉਹ ਵੀ ਇਹਨਾਂ ਦਾ ਖਤਮ ਹੋ ਚੁੱਕਿਆ ਹੈ। ਇਹ ਇੱਕ ਲੇਬਰ ਵਾਲਾ ਪਰਿਵਾਰ ਹੈ ਤੇ ਹੁਣ ਇਹਨਾਂ ਦੇ ਕੋਲ ਕੁਝ ਵੀ ਨਹੀਂ ਬਚਿਆ। ਇੱਥੋਂ ਤੱਕ ਕਿ ਘਰ ਦੇ ਅੰਦਰ ਜੋ ਆਟਾ ਕੋਟਾ ਸੀ, ਜੋ ਵੀ ਇਹਨਾਂ ਦਾ ਰੋਟੀ ਬਣਾਉਣ ਦਾ ਸਮਾਨ ਸੀ, ਉਹ ਵੀ ਬਿਲਕੁਲ ਇਸ ਦੇ ਅੰਦਰ ਹੀ ਕਮਰੇ ਦੇ ਅੰਦਰ ਸੜ ਕੇ ਬਿਲਕੁਲ ਸਾਰਾ ਕੁਝ ਸਵਾਹ ਹੋ ਚੁੱਕਾ ਹੈ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਹਰਦੇਵ ਨਗਰ ਦੀਆਂ ਸਾਰੀਆਂ ਇਹ ਤਸਵੀਰਾਂ, ਜਿੱਥੇ ਪਰਿਵਾਰ ਤੇ ਬਹੁਤ ਵੱਡਾ ਜਿਹੜਾ ਕਹਿਰ ਹੈ ਇਹ ਟੁੱਟਿਆ ਹੈ, ਕਿਉਂਕਿ ਇੱਕ ਗਰੀਬ ਪਰਿਵਾਰ ਦੇ ਲਈ ਬਹੁਤ ਵੱਡੀ ਮਾਰ ਇਹ ਆਪਣਾ ਪੈ ਚੁੱਕੀ ਹੈ। ਜੇ ਗੱਲ ਕਰੀਏ ਤਾਂ ਪੰਜ ਮਹੀਨੇ ਪਹਿਲਾਂ ਪਿਤਾ ਵੱਲੋਂ ਬੜੇ ਹੀ ਖੁਸ਼ੀ ਦੇ ਨਾਲ ਆਪਣੀ ਬੇਟੀ ਨੂੰ ਇਹ ਸਾਰਾ ਸਮਾਨ ਜਿਹੜਾ ਉਹ ਵਿਆਹ ਦੇ ਵਿੱਚ ਦਿੱਤਾ ਸੀ। ਉਹਨੇ ਬੜੇ ਚਾਵਾਂ ਦੇ ਨਾਲ ਵਿਆਹ ਆਪਣੀ ਬੇਟੀ ਦਾ ਵਿਆਹ ਕੀਤਾ ਅਤੇ ਉਸ ਨੂੰ ਇਹ ਨਹੀਂ ਪਤਾ ਸੀ ਕਿ ਐਡਾ ਵੱਡਾ ਕਹਿਰ ਹੈ ਜਿਹੜਾ ਉਹਨਾਂ ਤੇ ਇਹ ਆਪਣਾ ਟੁੱਟ ਜਾਵੇਗਾ। ਬੀਤੀ ਰਾਤ ਇਹ ਸ਼ਾਰਟ ਸਰਕਟ ਦੇ ਕਾਰਨ ਦੱਸਿਆ ਜਾ ਜਾ ਰਿਹਾ ਕਿ ਅੱਗ ਲੱਗੀ ਹੈ ਤੇ ਸਾਰਾ ਕੁਝ ਸੜ ਕੇ ਬਿਲਕੁਲ ਸਵਾਹ ਹੋ ਚੁੱਕਾ ਹੈ। ਇਸ ਇਸ ਮੌਕੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਇਸ ਨੂੰ ਦਿਖਾ ਰਹੇ ਹਾਂ ਸਾਰੀਆਂ ਤਸਵੀਰਾਂ ਬਠਿੰਡਾ ਦੇ ਹਰਦੇਵ ਨਗਰ ਦੀਆਂ, ਜਿੱਥੇ ਬੀਤੀ ਰਾਤ ਕੁਦਰਤ ਵੱਲੋਂ ਇੱਕ ਬੜਾ ਹੀ ਕਹਿਰ ਕਮਾਇਆ ਹੈ, ਜਿਸ ਦੇ ਵਿੱਚ ਇੱਕ ਪਰਿਵਾਰ ਦੇ ਅੰਦਰ ਜਿਹੜੀ ਅੱਗ ਲੱਗੀ ਹੈ ਤੇ ਜਿਹੜਾ ਲੜਕੀ ਨੂੰ ਸ਼ਾਦੀ ਦੇ ਵਿੱਚ ਜਿੰਨਾ ਵੀ ਸਮਾਨ ਮਿਲਿਆ ਸੀਗਾ, ਉਹ ਸਾਰਾ ਕੁਝ ਬਿਲਕੁਲ ਸੜ ਕੇ ਜਿਹੜਾ ਹੈ ਉਹ ਸਵਾਹ ਹੋ ਚੁੱਕਾ ਹੈ ਤੇ ਇਸ ਟਾਈਮ ਜਿਹੜਾ ਲੜਕੀ ਦਾ ਤੇ ਨਾਲ ਉਸਦੇ ਸਾਰੇ ਹੀ ਪਰਿਵਾਰ ਦਾ ਰੋ ਰੋ ਕੇ ਬਹੁਤ ਹੀ ਬੁਰਾ ਹਾਲ ਹੈ। ਆਓ ਉਸ ਨੂੰ ਸੁਣਾਉਂਦੇ ਹਾਂ ਕਿਹੜਾ ਏਰੀਆ ਹੈ, ਕੀ ਸੀ ਪੂਰਾ ਮਾਮਲਾ ਤੇ ਕੀ ਕਹਿੰਦੇ ਨੇ ਇਸ ਸੰਬੰਧੀ ਲੋਕ।
हाँ जी, क्या नाम आपका?
अनीता।
नीता, कैसे हुआ पूरा हादसा? कैसे आगजनी हुई घर में?
पता नहीं, हम लोग सो रहे थे, अंदर से एकदम से आग लगी तो ये जब इन्होंने पलथा खाया तब इनको पता लगा कि घर में आग लगी।
हम्म हम्म, नुकसान कितना हो गया? देख रहे हैं सभी कुछ जल गया।
मेरा सारा कुछ जल गया।
हम्म किस तरह का सामान था ज्यादा जल गया जो?
अभी शादी के पाँच महीने हुए बस।
हम्म मन कितना परेशान है, खुद का आशियाना जल जाए अपनी आंखों के सामने।
बस।
चलो चलो भाई, क्या नाम है आपका?
संगालाल।
अंकल, कैसे हुआ हादसा पूरा? कैसे आगजनी हुई घर में?
हम दोनों यहीं पे कूलर लगा के सो रहे थे और जब मेरी नींद खुली तो देखा पूरा आग लगा हुआ था कमरे में।
हम्म हम्म
फिर मैं दौड़े दौड़े गया, सबको आवाज़ मारा, मैं कहा मेरे घर में आग लग गया।
हम्म
फिर सब लोग आए, बुझाया। बस इतना मेरे को पता और कुछ नहीं।
मन कितना परेशान होता है जब पूरी पूंजी जोड़कर घर बनाया हो, जल गया पूरा।
बहुत ज़्यादा जी, बहुत ज़्यादा दुख हो रहा है।
हम्म
कितनी देर पहले शादी हुई थी?
पाँच महीने हुआ।
सारा सामान जल
तो सामान घर का?
हाँ जी, सारा जल गया, बस एक कूलर बचा बस।
हम्म
पता लगा कि पता लगा
जो कपड़े पहन रखा है कपड़े बस।
क्या कारण कारण क्या लगता है आपको, कैसे हो गया ये?
ये शॉर्ट सर्किट हुआ होगा शायद, दो बार लाइट कटा है, उसके बाद में फिर आग लग गई है।
हम्म
कितने बजे का टाइम था?
वो साढ़े बारह बजे के बाद आग लगी है, ग्यारह बारह बारह बजे लाइट कटा है दो बारी।
हम्म
उसके बाद में फिर मैं नींद में सो गया। उसके बाद साढ़े बारह चालीस पे उठा, मैं देखा कमरे में आग लगा हुआ था पूरा। फिर दौड़ा दौड़ा गया, गली में आवाज़ मारा तो सब लोगों ने आके बुझाया आग।
ठीक।
कि मेरे तो सारा सामान सड़ गया, अब तो मेरे पास कुछ रहा नहीं, पान कपड़े तो है नहीं।
ਕਿੰਨੇ ਕੁ ਵਜੇ ਦਾ ਕਾਰਨ ਹੈ ਜੀ ਇਹ?
एक डेढ़ बजे का है, साढ़े बारह एक बजे डेढ़ बजे का है। मैं नींद से उठा, फिर देखा आग लगी थी, तो मैं पड़ोस में जाके सबको जगाया, फिर आके सब लोगों ने बुझाया। ये
ਜਿਹੜੇ ਇਹ ਹੈਗੇ ਵੀ ਅੱਗ ਵੀ ਅੱਗ ਬੁਝਾਉਣ ਵਾਲੇ ਆਏ ਨੇ ਕਿ ਉਹਨਾਂ ਨੂੰ ਫੋਨ ਕੀਤਾ ਨਹੀਂ ਗਿਆ?
ਉਹਨੂੰ ਫੋਨ ਕੀਤਾ ਸੀਗਾ, ਉਹ ਆਏ नहीं, फिर पड़ोस वाले ही बुझा दिया फिर जल्दी जल्दी में।
ਸਮਾਨ ਕਿੰਨਾ ਕੁ ਸੜ ਗਿਆ ਜੀ?
सामान तो दहेज का पूरा ही सामान सड़ गया, ਘੱਟੋ ਘੱਟ रहा होगा डेढ़ दो लाख रुपए का। तो ये सोना चांदी भी था, पापा लेके आए थे गाँव से।
ਲੜਕੀ ਦਾ ਬਾਪ ਵੀ ਸਾਡੇ ਨਾਲ ਆਇਆ ਸੀ, ਉਹਨਾਂ ਦੇ ਨਾਲ ਗੱਲ ਕਰਾਂਗੇ। ਹਾਂਜੀ, ਕੀ ਨਾਮ ਤੁਹਾਡਾ?
राम प्रकाश।
ਕੀ ਕਹਿਣਾ ਚਾਹੋ ਰਾਮ ਪ੍ਰਕਾਸ਼ ਜੀ, ਜੋ ਹੋਇਆ?
कहना क्या चाहूंगा जी, इनकी जान बच गई जी, सोना चांदी इतना सारा चला गया जी।
ਸ਼ਾਦੀ ਦੇ ਉੱਤੇ ਜੇ ਆਪਾਂ ਗੱਲ ਕਰੀਏ, ਕਿੰਨੇ ਕੁ ਵੀ ਆਪਣਾ ਚਾਵਾਂ ਦੇ ਨਾਲ ਸ਼ਾਦੀ ਕੀਤੀ ਸੀ, ਕਿੰਨਾ ਕੁ ਸਮਾਨ ਦਿੱਤਾ ਸੀ ਲੜਕੀ ਦਾ?
ਸਾਰਾ ਸਾਮਾਨ ਦਿੱਤਾ ਸੀਗਾ ਜੀ, ਤੁਸੀਂ ਦੇਖ ਹੀ ਰਹੇ ਹੋ।